ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਸੰਬੰਧ ਦੇ ਵਿੱਚ ਇੱਕ ਆਹਾ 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 ਰਿਆੜ ਸਾਹਿਬ, ਰਿਆੜ ਸਾਹਿਬ, ਜੈ।
ਜੈ ਹਿੰਦ ਜੀ, ਜੈ ਹਿੰਦ ਜੀ। ਕੀ ਹਾਲ ਚਾਲ ਜਨਾਬ?
ਠੀਕ ਹੈ ਜੀ, ਜੈ ਹਿੰਦ ਡਾਕਟਰ ਸਾਹਿਬ। ਬੈਠੋ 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 ਰਿਆੜ ਸਾਹਿਬ, ਬੈਠੋ ਮਹਾਰਾਜ, ਆਸਨ ਗ੍ਰਹਿਣ ਕਰੋ।
ਠੀਕ ਹੋ ਜੀ? ਬੈਠੇ ਜੀ ਜਨਾਬ, ਬੈਠੇ ਜੀ।
ਆਹਾ ਹਾ ਹਾ ਹਾ,
ਹੋਰ ਮਾਲਕੋ ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ,
ਉਸ ਉੱਪਰ ਵਾਲੇ ਦੀ ਮਿਹਰ ਆ ਹੈ ਤੇ ਅੱਜ
ਵਾਹ, ਉਹਦੀ ਮਿਹਰ ਜਿਹੜੀ ਆ ਮਿੱਠਾ ਸਿੰਘ ਜੀ ਕੰਮ ਆਉਣੀ ਆ।
ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਆ
ਬਿਲਕੁਲ ਜੀ, ਬਿਲਕੁਲ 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 ਜੀ।
ਹੈ।
ਦੇਖੋ ਇਸ ਤਰ੍ਹਾਂ ਪ੍ਰੇਮ ਪਿਆਰ ਚੱਲਦਾ ਰਵੇ।
ਤੇ ਡਾਕਟਰ ਸਾਹਿਬ, ਪ੍ਰੇਮ ਪਿਆਰ ਚ ਪ੍ਰੇਮ ਪਿਆਰ ਨਾਲ ਜਿਹੜੀ ਜ਼ਿੰਦਗੀ ਲੰਘ ਜੇ, ਇਹਦੇ ਨਾਲ ਦੀ ਰੀਸ ਕੋਈ।
ਨਹੀਂ ਹੈ ਜੀ, ਬਿਲਕੁਲ।
ਡਾਕਟਰ ਸਾਹਿਬ ਆਏ ਆ, ਇਹਨਾਂ ਨਾਲ ਪਹਿਲੇ ਜਾਣ ਪਛਾਣ ਕਰਾਓ
ਹਾਂਜੀ ਬਿਲਕੁਲ ਜੀ। ਡਾਕਟਰ ਮੈਡਮ ਅਰਸ਼ਦੀਪ ਕੌਰ, ਜੋ ਸਾਡੇ ਵਿਭਾਗ ਹੈ ਜੰਗਲਾਤ ਅਤੇ ਕੁਦਰਤੀ ਸੋਮੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ, ਤੇ ਡਾਕਟਰ ਮੈਡਮ ਉੱਥੇ ਸੇਵਾ ਨਿਭਾ ਰਹੇ ਨੇ।
ਜੀ। ਅੱਛਾ ਜੀ ਜੀ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਮਿੱਠਾ ਸਿੰਘ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਨਾ,
ਸਤਿ ਸ਼੍ਰੀ
ਜੀ ਜੀ ਜੀ,
ਉਹਨਾਂ ਦੇ ਵਿੱਚ ਵੀ ਮੈਡਮ ਹੁਣਾਂ ਨੇ ਕਾਫੀ ਲੰਬਾ ਸਮਾਂ ਗੁਜ਼ਾਰਿਆ, ਸੇਵਾਵਾਂ ਦਿੱਤੀਆਂ ਨੇ।
ਗੁਜ਼ਾਰਿਆ, ਸੇਵਾਵਾਂ ਦਿੱਤੀਆਂ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਡਾਕਟਰ
ਹਾਂਜੀ
ਧੰਨਵਾਦ ਜੀ।
ਸਾਹਿਬ ਨਾਲ ਕਰਦੇ ਹਾਂ ਗੱਲ।
ਬਿਲਕੁਲ ਜੀ,
ਦੇਖੋ, ਡਾਕਟਰ ਸਾਹਿਬ ਦੀ ਇਸ ਗੱਲ ਤੋਂ ਮੈਨੂੰ ਯਾਦ ਆਇਆ ਬਈ ਜੰਗਲਾਤ ਤੇ ਜਿਹੜੇ ਮਹਿਕਮੇ ਹੁੰਦੇ ਆ ਨਾ, ਜਿੱਦਾਂ ਵਣ ਖੇਤੀ ਹੋ ਗਈ, ਇਹ ਵਾਤਾਵਰਨ ਦੀ ਬੜੀ ਸੰਭਾਲ ਕਰਦੇ ਆ।
ਹਾਂ ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ, ਤੁਸੀਂ ਬਿਲਕੁਲ ਠੀਕ ਗੱਲ।
ਜੇ ਵਾਤਾਵਰਨ ਦੀ ਸੰਭਾਲ ਕਰਨੀ ਆ ਨਾ, ਤੇ ਇਹਨਾਂ ਕੋਲ ਟਿਊਸ਼ਨ ਰੱਖ ਲਓ।
ਹੂੰ, ਮੈਨੂੰ ਲੱਗਦਾ ਕਿ ਤੁਸੀਂ ਟੌਪਿਕ ਇਹੋ ਜਿਹਾ ਚੁਣਿਆ ਹੋਣਾ ਵੀ ਟਿਊਸ਼ਨ ਰੱਖਣ ਵਾਲੀ ਗੱਲ ਹੀ ਹੋਣੀ ਆ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਨਾ ਉਹ ਵਾਤਾਵਰਨ ਪੱਖੀ ਆਪਾਂ ਨੂੰ ਹੋਣਾ ਪੈਣਾ,
ਨਹੀਂ ਨਹੀਂ, ਦੇਖੋ ਹੋਣਾ ਪੈਣਾ। ਔਰ ਦੇਖੋ, ਅਸੀਂ ਅੱਜ ਕਹਿੰਦੇ ਆ ਜੀ ਫਲਾਣੇ ਆਹ ਸਮੱਸਿਆ, ਆਹ ਸਮੱਸਿਆ, ਅੱਧੀਆਂ ਨਾਲੋਂ ਡਾਕਟਰ ਸਾਹਿਬ ਬਹੁਤੀਆਂ ਸਮੱਸਿਆਵਾਂ ਦਾ ਸਮਾਧਾਨ ਹੋ ਜਾਏਗਾ ਜੇ ਅਸੀਂ ਵਾਤਾਵਰਨ ਨੂੰ ਸਾਂਭ ਲਈਏ,
ਸਾਂਭ ਲਾਂਗੇ।
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਹੈ ਨਾ?
ਚੌਗਿਰਦਾ ਜਿਹੜਾ ਵਾ ਨਾ, ਜਦੋਂ ਉਹਨੂੰ ਹਰਾ ਭਰਾ ਕਰ ਲਾਂਗੇ ਤੇ ਵਾਤਾਵਰਨ ਜਿਹੜਾ ਉਹ ਆਪ ਹੀ ਸਾਫ਼ ਹੋ ਜਾਂਦਾ ਤੇ ਕਾਫੀ ਕੁਛ ਨਾ ਫਿਰ ਬੰਦਾ ਵੀ ਸਾਫ਼ ਹੋ ਜਾਂਦਾ।
ਆਪਣੇ ਆਪ ਆਪਣੇ ਆਪ ਸਾਫ਼ ਹੋ ਜਾਏਗਾ।
ਮੈਂ ਵੇਖਿਆ
ਉਹ ਤੇ ਹੈ ਹੀ ਆ। ਦੇਖੋ, ਜਦੋਂ ਤੰਦਰੁਸਤ ਰਹਿਣਾ ਤੇ ਫਿਰ ਸਾਫ਼ ਆਪੇ ਹੀ ਰਹਿਣਾ,
ਆਹ ਆਪੇ ਹੋ ਗਿਆ ਜਦੋਂ ਹਵਾ ਚ ਵਧੀਆ ਮਿਲਣੀ ਆ।
ਤੇ ਜੇ ਮਾੜਾ ਰਹਿਣਾ ਤੇ ਫਿਰ ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਮਾੜਾ ਢੱਗਾ ਛੱਤੀ ਰੋਗ।
ਆਹ
ਹਾਂਜੀ।
ਬਿਲਕੁਲ ਤੁਹਾਡੀ ਗੱਲ ਠੀਕ ਆ।
ਹੈਂ, ਤੇ ਸਾਨੂੰ ਇੱਧਰਲੇ ਪਾਸੇ ਹੋਣਾ ਪੈਣਾ।
ਹੁਣ
ਅਸੀਂ ਸੋਚਦੇ ਹਾਂ ਵੀ ਕੋਈ ਦੂਜਾ ਹੋਵੇ ਤੇ ਅਸੀਂ ਨਾਲ ਰਲੀਏ, ਤੇ ਜੇ ਸਾਰੇ ਹੀ ਇਹ ਸੋਚਣ ਲੱਗ ਪੈਣ ਤੇ ਫਿਰ ਕੋਈ ਸ਼ੁਰੂ ਨਹੀਂ ਕਰੇਗਾ।
ਹੂੰ ਆ
ਬਿਲਕੁਲ।
ਹੋਣਾ ਇਹ ਚਾਹੀਦਾ ਵੀ ਮੈਂ ਤੇ ਸ਼ੁਰੂ ਕਰਾਂ।
ਹੂੰ ਹਾਂਜੀ
ਆ ਦੇਖੋ ਜੀ, ਜੇ ਸਟਾਰਟ ਕਰੀਏ ਤੇ ਕੰਮ ਕੋਈ ਵੀ ਨਹੀਂ ਹੈਗਾ ਵੀ ਜਿਹਦੇ ਵਿੱਚ ਤੁਹਾਡੇ ਨਾਲ ਦੇ ਨਾ ਰਲਣ, ਤੇ ਜਦੋਂ ਇਹ ਰਲ ਜਾਣ ਤੇ ਮੈਨੂੰ ਲੱਗਦਾ ਕਾਫਲਾ ਬੜਾ ਵੱਡਾ ਬਣ ਜਾਂਦਾ, ਤੇ ਕਿਉਂਕਿ ਸੋਚ ਇੱਕ ਬਹੁਤ ਵਧੀਆ ਨਾ।
ਬਹੁਤ ਵੱਡਾ ਜੀ, ਬਹੁਤ ਵੱਡਾ। ਹਾਂ, ਦੇਖੋ ਗੱਲ ਇਹ ਹੁੰਦੀ, ਅਸੀਂ ਲੋਕ ਨਾ ਪਤਾ ਕੀ ਕਰਦੇ ਹਾਂ, ਜਿੱਥੇ ਮਾੜੀ ਜਿਹੀ ਖਾਲੀ ਜਗ੍ਹਾ ਦੇਖਦੇ ਹਾਂ, ਚੱਲ ਲਿਫਾਫੇ ਉੱਤੇ ਸਿੱਟ ਦਿਓ, ਹੈ ਨਾ, ਹੋਰ
ਹੋਰ ਆਹ
ਹਾਂਜੀ
ਚੀਜ਼ਾਂ ਜਿਹੜੀਆਂ ਅਸੀਂ ਉਹਨੂੰ ਕਚਰਾ ਕਹਿ ਦਿੰਦੇ ਹਾਂ ਤੇ ਸਿੱਟ ਦਿਓ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਵਾਤਾਵਰਨ ਦੇ ਦੂਸ਼ਿਤ ਹੋਣ 'ਚ ਬਹੁਤ ਵੱਡਾ ਹਿੱਸਾ ਪਾਉਂਦਾ।
ਆਹ ਹਾਂ, ਬਹੁਤ ਵੱਡਾ ਨੁਕਸਾਨ ਕਰਦਾ।
ਬਿਲਕੁਲ।
ਹਾਂਜੀ
ਤੇ ਡਾਕਟਰ ਸਾਹਿਬ ਜੀ, ਭਾਅ ਆਏ ਆ ਮੰਡੀਆਂ ਦੇ।
ਹਾਂਜੀ ਜਨਾਬ, ਸੁਣਾਓ ਜਨਾਬ। ਇਹ ਨਹੀਂ ਭਰਨਾ ਜੇਬਾ।
ਆ ਆ ਆਲੂ ਜਿਹੜਾ ਜਲੰਧਰ ਵਿਕਿਆ ਜੀ ਇੱਕ ਸੌ ਅੱਸੀ ਰੁਪਏ ਕੁਇੰਟਲ, ਬੁਢਲਾਡਾ ਸੱਤ ਸੌ ਪੰਜਾਹ ਰੁਪਈਏ, ਲੁਧਿਆਣਾ ਪੰਜ ਸੌ ਪੰਜਾਹ ਰੁਪਈਏ, ਪਟਿਆਲਾ ਹਜ਼ਾਰ ਰੁਪਈਏ, ਮਲੋਟ ਛੇ ਸੌ ਰੁਪਈਏ ਤੇ ਫਾਜ਼ਿਲਕਾ ਪੰਜ ਸੌ ਰੁਪਈਏ।
ਹਾਂਜੀ
ਪਿਆਜ਼ ਅੱਜ ਨੌ ਸੌ ਰੁਪਏ ਭਾਅ ਮਿਲਿਆ ਜੀ ਜਲੰਧਰ, ਬੁਢਲਾਡਾ ਦੋ ਹਜ਼ਾਰ ਰੁਪਈਏ, ਲੁਧਿਆਣਾ ਗਿਆਰਾਂ ਸੌ ਰੁਪਈਏ, ਪਟਿਆਲਾ ਤਿੰਨ ਹਜ਼ਾਰ ਰੁਪਈਏ, ਮਲੋਟ ਅਠਾਰਾਂ ਸੌ ਰੁਪਈਏ ਤੇ ਫਾਜ਼ਿਲਕਾ ਪੱਚੀ ਸੌ ਰੁਪਈਏ ਜੀ।
ਹਾਂਜੀ ਹੂੰ ਹਾਂਜੀ
ਟਮਾਟਰ ਜਲੰਧਰ ਗਿਆਰਾਂ ਸੌ, ਬੁਢਲਾਡਾ ਭਾਅ ਮਿਲਿਆ ਜੀ ਅਠਾਈ ਸੌ ਰੁਪਏ ਕੁਇੰਟਲ, ਲੁਧਿਆਣਾ ਬਾਰਾਂ ਸੌ ਰੁਪਈਏ, ਪਟਿਆਲੇ ਵਿਕਿਆ ਪੱਚੀ ਸੌ ਨੂੰ, ਮਲੋਟ ਗਿਆਰਾਂ ਸੌ ਤੇ ਫਾਜ਼ਿਲਕਾ ਭਾਅ ਮਿਲਿਆ ਜੀ ਅਠੱਤੀ ਸੌ ਰੁਪਈਏ ਟਮਾਟਰ ਕੁਇੰਟਲ ਦਾ।
ਹਾਂਜੀ
ਫੁੱਲ ਗੋਭੀ ਅੱਜ ਜਲੰਧਰ ਤਿੰਨ ਸੌ ਰੁਪਈਏ, ਬੁਢਲਾਡਾ ਬਾਰਾਂ ਸੌ ਰੁਪਈਏ, ਲੁਧਿਆਣਾ ਪੰਜ ਸੌ ਰੁਪਈਏ, ਪਟਿਆਲਾ ਇੱਕ ਹਜ਼ਾਰ ਰੁਪਈਏ, ਮਲੋਟ ਨੌ ਸੌ ਰੁਪਈਏ ਤੇ ਫਾਜ਼ਿਲਕਾ ਅਠਾਰਾਂ ਸੌ ਰੁਪਈਏ।
ਹਾਂਜੀ
ਤੇ ਹਰੇ ਮਟਰ ਜਲੰਧਰ ਭਾਅ ਰਿਹਾ ਜੀ ਇੱਕ ਹਜ਼ਾਰ ਰੁਪਏ ਕੁਇੰਟਲ, ਬੁਢਲਾਡਾ ਦੋ ਹਜ਼ਾਰ ਰੁਪਈਏ, ਲੁਧਿਆਣਾ ਗਿਆਰਾਂ ਸੌ ਪੰਜਾਹ ਰੁਪਈਏ, ਪਟਿਆਲਾ ਦੋ ਹਜ਼ਾਰ ਨੂੰ ਵਿਕੇ ਹਰੇ ਮਟਰ, ਮਲੋਟ ਪੰਦਰਾਂ ਸੌ ਰੁਪਏ ਕੁਇੰਟਲ ਤੇ ਫਾਜ਼ਿਲਕਾ ਭਾਅ ਮਿਲਿਆ ਜੀ ਚੌਂਤੀ ਸੌ ਰੁਪਈਏ ਕੁਇੰਟਲ ਹਰੇ ਮਟਰਾਂ ਦਾ।
ਮਟਰਾਂ ਦਾ, ਵਾਹ ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਹੂੰ ਹੂੰ ਹਾਂਜੀ,
ਠੀਕ ਹੈ ਜੀ। ਹੁਣ ਆਈਏ ਡਾਕਟਰ ਸਾਹਿਬ ਵੱਲ। ਹੈਂ, ਡਾਕਟਰ ਸਾਹਿਬ ਨਾਲ ਫਿਰ ਅੱਜ ਜਿਹੜੀ ਅਸੀਂ ਗੱਲ ਕਰਨੀ ਆ ਤਾਂ ਉਹ ਅਸੀਂ ਅਸੀਂ ਵਿਸ਼ਾ ਜਿਹੜਾ ਰੱਖਿਆ ਉਹ ਇਹ ਹੈ ਵੀ ਪਾਪੂਲਰ ਦੇ ਰੁੱਖਾਂ ਦਾ ਕੀੜੇ ਮਕੌੜਿਆਂ ਤੋਂ ਬਚਾਅ।
ਆਹ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਪੁੱਛ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਸਾਰੀ ਜਾਣਕਾਰੀ ਲੈਂਦੇ ਹਾਂ ਤੁਹਾਡੇ ਕੋਲੋਂ, ਪਰ ਸਭ ਤੋਂ ਪਹਿਲੇ ਸਾਨੂੰ ਥੋੜ੍ਹਾ ਜਿਹਾ ਇਹ ਦੱਸੋ ਵੀ ਜਿਹੜਾ ਪਾਪੂਲਰ ਹੈ ਇਹਦੀ ਪੰਜਾਬ ਦੇ ਵਿੱਚ ਸਾਡੇ ਕੀ ਸਥਿਤੀ ਕੀ ਹੈ ਇਸ ਵੇਲੇ?
ਹਾਂਜੀ, ਪੰਜਾਬ ਦੇ ਵਿੱਚ ਜੀ ਪਾਪੂਲਰ ਜਿਹੜੇ ਜ਼ਿਮੀਂਦਾਰ ਭਰਾ ਆ, ਉਹ ਇਹਨੂੰ ਖੇਤਾਂ ਦੇ ਬੰਨਿਆਂ ਤੇ ਤੇ ਸਾਰੇ ਖੇਤ ਦੇ ਵਿੱਚ ਲਗਾ ਰਹੇ ਨੇ, ਹਾਂਜੀ।
ਪਹਿਲ ਦਿੰਦੇ ਆ।
ਤੇ ਬਾਕੀ ਜਿਹੜਾ ਇਹ ਜੇ ਆਪਾਂ ਦਰਖਤ ਦੇ ਗੁਣਾਂ ਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਤੇਜ਼ੀ ਨਾਲ ਵਧਣ ਵਾਲਾ ਜਿਹੜਾ ਦਰਖਤ ਆ, ਇਹਦਾ ਜਿਹੜਾ ਤਣਾ ਆ ਉਹ ਬਿਲਕੁਲ ਹੀ ਸਿੱਧਾ ਜਾਂਦਾ, ਇਹਦੀ ਛਤਰੀ ਬੜੀ ਛੋਟੀ ਆ ਤੇ ਸਰਦੀਆਂ ਦੇ ਵਿੱਚ ਇਹ ਪੱਤੇ ਝਾੜ ਦਿੰਦਾ, ਜਿਹਦੇ ਕਰਕੇ ਅਸੀਂ ਹਾੜੀ ਸੌਣੀ ਦੀਆਂ ਫਸਲਾਂ ਦੀ ਕਾਸ਼ਤ ਵੀ ਇਹਦੇ ਹੇਠ ਕਰ ਸਕਦੇ ਹਾਂ ਹਾਂਜੀ।
ਜੀ।
ਤੇ ਇਹਦੇ ਨਾਲ ਨਾਲ ਇਹਦੇ ਵਿੱਚੋਂ ਜਿਹੜਾ ਆਰਥਿਕ ਮੁਨਾਫਾ ਆ ਉਹ ਵੀ ਬਹੁਤ ਜ਼ਿਆਦਾ ਹੁੰਦਾ। ਤੇ ਜੇ ਆਪਾਂ ਗੱਲ ਕਰੀਏ ਝੋਨੇ ਕਣਕ ਦੇ ਫਸਲੀ ਚੱਕਰ ਦੀ, ਉਹਦੇ ਨਾਲੋਂ ਇਹਦੇ ਵਿੱਚ ਆਪਾਂ ਡੇਢ ਗੁਣਾ ਵੱਧ ਮੁਨਾਫਾ ਲੈ ਸਕਦੇ ਹਾਂ ਜੇਕਰ ਆਪਾਂ ਵਣ ਖੇਤੀ ਦੇ ਅਧੀਨ ਪਾਪੂਲਰ ਦੀ ਕਾਸ਼ਤ ਕਰੀਏ।
ਹਾਂ ਰਿਆੜ ਸਾਹਿਬ, ਮੈਨੂੰ ਤੇ ਲੱਗਾ ਹੀ ਪਤਾ ਵੀ ਇਹ ਲਾਓ ਤੇ ਇਹ ਤੇ ਕੰਪਨੀਆਂ ਵਾਲੇ ਆਪੇ ਹੀ ਖਰੀਦ ਕੇ ਲੈ ਜਾਂਦੇ
ਆ। ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਵਧੀਆ ਵੈਰਾਈਟੀਆਂ ਵੀ ਹੁਣ ਆ ਗਈਆਂ ਵਾ ਮਿੱਠਾ ਸਿੰਘ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਕਿ ਪਾਪੂਲਰ ਦਾ ਪੰਜਾਬ ਦੇ ਵਿੱਚ ਕਾਫੀ ਜਿਹੜਾ ਰੁਝਾਨ ਆ, ਉਹ ਹੈਗਾ।
ਹਾਂਜੀ, ਹਾਂਜੀ।
ਤੇ ਆਪਾਂ ਨੂੰ ਪਾਪੂਲਰ ਲਾਉਣ ਵਾਸਤੇ ਕਿਹੜੀਆਂ-ਕਿਹੜੀਆਂ ਵਿਸ਼ੇਸ਼ ਤੌਰ ਤੇ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਪਾਪੂਲਰ ਉਹਨਾਂ ਥਾਵਾਂ ਤੇ ਲਾਉਣਾ ਚਾਹੀਦਾ ਜਿੱਥੇ ਜਿਹੜੀ ਮਿੱਟੀ ਆ ਇਹਦੇ ਵਾਸਤੇ ਅਨੁਕੂਲ ਆ, ਜਿਹੜੀ ਮਿੱਟੀ ਆ ਉਹ ਇਹਦੇ ਵਾਸਤੇ ਢੁਕਵੀਂ ਆ। ਜ਼ਿਆਦਾਤਰ ਜਿਹੜਾ ਹੈਗਾ ਰੇਤਲੀ ਇਲਾਕੇ ਆ ਜਾਂ ਮੈਰਾ ਰੇਤਲੀ ਜ਼ਮੀਨਾਂ, ਉਹ ਇਹਦੇ ਵਾਸਤੇ ਢੁਕਵੀਆਂ ਨੇ। ਤੇ ਖਾਰੀਆਂ, ਲੂਣੀਆਂ ਜਾਂ ਡਾਕਰ ਪੈਲੀਆਂ ਇਹਦੇ ਵਾਸਤੇ ਬਿਲਕੁਲ ਵੀ ਨਹੀਂ ਢੁਕਵੀਆਂ ਹੈਗੀਆਂ। ਹਾਂਜੀ, ਉਹਨਾਂ ਦਾ ਜਿਹੜਾ ਪੀਐਚ ਆ ਉਹ ਸਾਢੇ ਛੇ ਤੋਂ ਸਾਢੇ ਅੱਠ ਹੋਣਾ ਚਾਹੀਦਾ। ਤੇ ਉਸ ਤੋਂ ਬਿਨਾ ਪਾਣੀ ਦਾ ਪ੍ਰਬੰਧ ਬਹੁਤ ਜ਼ਰੂਰੀ ਹੈ ਜੀ। ਪਾਣੀ ਦਾ, ਕਿਉਂਕਿ ਆਪਾਂ ਨੂੰ ਜਿਹੜਾ ਸਰਦੀਆਂ ਦੇ ਵਿੱਚ ਦਸ ਤੋਂ ਪੰਦਰਾਂ ਦਿਨਾਂ ਤੇ, ਕਈ ਵਾਰ ਪੰਦਰਾਂ ਦਿਨਾਂ ਤੇ, ਪਰ ਗਰਮੀਆਂ ਦੇ ਵਿੱਚ ਆਪਾਂ ਨੂੰ ਹਫ਼ਤੇ ਬਾਅਦ ਹੀ ਸਿੰਚਾਈ ਕਰਨੀ ਪੈਂਦੀ ਆ। ਇਹਦੇ ਕਰਕੇ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਉਹਦੇ ਨਾਲ ਨਾਲ ਜਦੋਂ ਆਪਾਂ ਬਿਜਾਈ ਕਰਨੀ ਆ, ਜਿਹੜਾ ਉਹਦਾ ਢੁਕਵਾਂ ਸਮਾਂ ਵਾ, ਜਿਵੇਂ ਅੱਧ ਜਨਵਰੀ ਤੋਂ ਅੱਧ ਫਰਵਰੀ ਤੱਕ, ਸਮੇਂ ਦਾ ਜ਼ਰੂਰ ਧਿਆਨ ਰੱਖਣਾ। ਚਾਹੇ ਤਾਂ ਆਪਾਂ ਕਲਮਾਂ ਲਾਈਏ ਨਰਸਰੀ ਤਿਆਰ ਕਰਨ ਵਾਸਤੇ, ਚਾਹੇ ਆਪਾਂ ਨਰਸਰੀ ਨਰਸਰੀ ਨੂੰ ਪੱਟ ਕੇ ਖੇਤ ਦੇ ਵਿੱਚ ਲਗਾਉਣਾ, ਦੋਨਾਂ ਵਾਸਤੇ ਜਿਹੜਾ ਅੱਧ ਜਨਵਰੀ ਤੋਂ ਅੱਧ ਫਰਵਰੀ ਦਾ ਸਮਾਂ ਹੈਗਾ। ਤੇ ਜਦੋਂ ਆਪਾਂ ਖੇਤ ਦੇ ਵਿੱਚ ਪੱਟ ਕੇ ਬੂਟਾ ਲਾਉਣਾ, ਆਪਾਂ ਵੀਹ ਤੋਂ ਪੱਚੀ ਸੈਂਟੀਮੀਟਰ ਜਿਹੜੇ ਵਿਆਸ ਦੇ ਟੋਏ ਪੱਟਣੇ ਆ ਇੱਕ ਮੀਟਰ ਡੂੰਘੇ, ਉਹਨਾਂ ਦੇ ਵਿੱਚ ਆਪਾਂ ਜਿਹੜੀ ਉੱਪਰਲੀ ਮਿੱਟੀ ਆ ਉਹ ਤੇ ਇੱਕ ਹਿੱਸਾ ਜਿਹੜੀ ਗਲੀ ਸੜੀ ਰੂੜੀ ਆ ਉਹ ਪਾ ਕੇ ਨਾਲ ਆਪਾਂ ਇਹਦੇ ਵਿੱਚ ਇੱਕ ਸੌ ਅੱਸੀ ਗ੍ਰਾਮ ਸਿੰਗਲ ਸੁਪਰ ਫਾਸਫੇਟ ਜਿਹੜੀ ਖਾਦ ਪਾ ਦੇਣੀ ਆ, ਤੇ ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਬੂਟਾ ਲਗਾ ਦੇਣਾ ਖੇਤ ਦੇ ਵਿੱਚ।
ਜੀ ਜੀ।
ਹਾਂਜੀ। ਤੇ ਫਿਰ ਜਿਹੜਾ ਆਪਾਂ ਫਾਸਲਾ ਆ, ਫਾਸਲਾ ਆਪਾਂ ਪੰਜ ਬਾਏ ਚਾਰ ਮੀਟਰ ਜਾਂ ਆਪਾਂ ਚਾਰ ਬਾਏ ਚਾਰ ਮੀਟਰ ਵੀ ਰੱਖ ਸਕਦੇ ਆ।
ਇਹਦੇ ਵਿੱਚ ਆਪਾਂ ਦੋ ਸੌ ਤੋਂ ਢਾਈ ਸੌ ਬੂਟੇ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਤਰੀਕੇ ਲੱਗ ਜਾਂਦੇ ਆ। ਤੇ
ਹੂੰ
ਜੀ ਜੀ
ਜਿਹੜੀ ਕਤਾਰਾਂ ਦੀ ਦਿਸ਼ਾ ਵਾ ਉਹ ਆਪਾਂ ਨੂੰ ਉੱਤਰ ਤੋਂ ਦੱਖਣ ਵੱਲ ਹੀ ਰੱਖਣੀ ਚਾਹੀਦੀ ਆ,
ਹੂੰ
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 ਕਿਉਂਕਿ ਤਾਂ ਜੋ ਹਾੜੀ ਦੀਆਂ ਫਸਲਾਂ ਨੂੰ ਜਿਹੜਾ ਇਹਦਾ ਸ਼ੌਰਾ ਆ ਉਹ ਨੁਕਸਾਨ ਨਾ ਪਹੁੰਚਾਵੇ।
ਨਾ,
ਹਾਂਜੀ,
ਹੂੰ ਮਤਲਬ ਸਾਵਧਾਨੀਆਂ ਬਹੁਤ ਜ਼ਰੂਰੀ ਆ।
ਬਿਲਕੁਲ ਗੱਲ ਸਹੀ ਹੈ ਤੁਹਾਡੀ, ਬਿਲਕੁਲ ਬਿਲਕੁਲ। ਅੱਛਾ ਡਾਕਟਰ
ਹਾਂ,
ਬਿਲਕੁਲ
ਸਾਹਿਬ, ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਆਪਾਂ ਗੱਲਾਂ ਕਰਦੇ ਸਾਨੂੰ ਸੋਹਣੀਆਂ ਬੜੀਆਂ ਲੱਗਦੀਆਂ ਹੈ ਨਾ, ਵੀ ਆਹ ਵਾ ਆਹ ਫਾਇਦੇ ਆ, ਆਹ ਵਾ, ਪਰ ਸਮੱਸਿਆਵਾਂ ਵੀ ਤੇ ਆਉਂਦੀਆਂ ਹੀ ਹੋਣੀਆਂ ਨਾ।
ਹੂੰ ਹੂੰ ਆ ਵਾਹ,
ਬਿਲਕੁਲ ਜੀ, ਬਿਲਕੁਲ।
ਇਹ ਜਿਹੜੀ ਪਾਪੂਲਰ ਆਧਾਰਿਤ ਵਣ ਖੇਤੀ ਹੈ,
ਬਿਲਕੁਲ ਜੀ।
ਹਾਂਜੀ
ਇਹਦੇ 'ਚ ਕੀ ਕੀ ਸਮੱਸਿਆਵਾਂ ਸਾਨੂੰ ਆਉਂਦੀਆਂ?
ਹਾਂਜੀ। ਦੇਖੋ ਜੀ, ਪਹਿਲਾਂ ਤਾਂ ਜਦੋਂ ਆਪਾਂ ਕਲਮਾਂ ਲਾਉਨੇ ਆ ਨਰਸਰੀ ਤਿਆਰ ਕਰਨ ਵਾਸਤੇ, ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਨਦੀਨਾਂ ਦੀ ਸਮੱਸਿਆ ਆ ਜਾਂਦੀ ਆ।
ਜੀ।
ਹਾਂਜੀ, ਨਦੀਨਾਂ ਦੀ ਸਮੱਸਿਆ ਵਾਸਤੇ ਆਪਾਂ ਚਾਰ ਟਨ ਜਿਹੜੀ ਪਰਾਲੀ ਆ ਝੋਨੇ ਦੀ, ਉਹਨੂੰ ਆਪਾਂ ਜੇਕਰ ਜਿਹੜੀ ਸਾਡੀਆਂ ਕਤਾਰਾਂ ਉਹਦੇ ਵਿੱਚ ਵਿਛਾ ਦਈਏ ਤਾਂ ਉਹਦੇ ਨਾਲ ਨਦੀਨ ਘੱਟ ਉੱਗਣਗੇ।
ਹਾਂ ਹਾਂ ਹਾਂ
ਜੇ ਜਾਂ ਫਿਰ ਆਪਾਂ ਕੀ ਕਰ ਸਕਦੇ ਹਾਂ ਕਿ ਜਿਹੜੀਆਂ ਆਪਣੀਆਂ ਕਤਾਰਾਂ ਕਲਮਾਂ ਲਾਈਆਂ ਉਹਨਾਂ ਦਾ ਆਪਾਂ ਥੋੜਾ ਜਿਹਾ ਕਹਿ ਲਓ ਵਿੱਥ ਵਧਾ ਦਈਏ। ਜਿਵੇਂ ਆਪਾਂ ਪੰਜਾਹ ਬਾਏ ਪੰਜਾਹ ਸੈਂਟੀਮੀਟਰ ਤੇ ਸਿਫਾਰਿਸ਼ ਕਰਦੇ ਹਾਂ ਕਿ ਕਲਮਾਂ ਬੀਜੀਆਂ ਜਾਣ, ਜੇਕਰ ਆਪਾਂ ਵਿੱਥ ਵਧਾ ਦਈਏ ਤਾਂ ਉਹਦੇ ਵਿੱਚੋਂ ਰੋਟਾਵੇਟਰ ਲੰਘਦਾ ਹੋ ਜਾਂਦਾ, ਜਿਹਦੇ ਨਾਲ ਕਿ ਆਪਾਂ ਆਸਾਨੀ ਨਾਲ ਉਹਦੀ ਗੋਡੀ ਕਰ ਸਕਦੇ ਹਾਂ।
ਗੋਡੀ ਕਰਦੀ, ਜਾਂ ਫਿਰ ਤੁਸੀਂ ਦੱਸਿਆ ਜਾਂ ਵੀ ਪਰਾਲੀ ਦੀ ਮਲਚਿੰਗ ਮਲਚਿੰਗ ਜਿਹੜੀ ਆ ਉਹ ਹੋ ਜਾਂਦੀ, ਉਹ ਫਿਰ ਸੇਰੀ ਨਹੀਂ ਚੱਕਣ ਦਿੰਦੇ।
ਪਰਾਲੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪੋਲੀਥੀਨ ਦੀਆਂ ਸ਼ੀਟਾਂ ਵੀ ਵਿਛਾਈਆਂ ਜਾ ਸਕਦੀਆਂ ਜੀ।
ਜੀ ਜੀ,
ਹਾਂਜੀ, ਤੇ ਉਸ ਤੋਂ ਬਾਅਦ ਜਿਹੜੀ ਸਮੱਸਿਆ ਆਉਂਦੀ ਆ ਉਹ ਆਉਂਦੀ ਹੈ ਖੁਰਾਕੀ ਤੱਤਾਂ ਦੀ ਘਾਟ ਦੀ।
ਹੂੰ
ਛੋਟੇ ਖੁਰਾਕੀ ਤੱਤਾਂ।
ਹਾਂਜੀ, ਵੈਸੇ ਤਾਂ ਦੇਖਿਆ ਜਾਵੇ ਇਹਨੂੰ ਕੋਈ ਜ਼ਿਆਦਾ ਖਾਦਾਂ ਖੁਰਾਕਾਂ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ,
ਜੀ।
ਹੂੰ
ਹਾਂ,
ਕਿਉਂਕਿ ਆਪਾਂ ਵਣ ਖੇਤੀ ਦੇ ਅਧੀਨ ਜਦੋਂ ਪਾਪੂਲਰ ਦੀ ਕਾਸ਼ਤ ਕਰਦੇ ਹਾਂ ਉਹਦੇ ਵਿੱਚ ਲਗਭਗ ਜਿਹੜੀਆਂ ਸਾਰੀਆਂ ਖਾਦਾਂ ਆਪਾਂ ਫਸਲਾਂ ਨੂੰ ਪਾਉਨੇ ਆ ਉਹ ਇਹਦਾ ਵਧੀਆ ਜਿਹੜਾ ਕਹਿ ਲਓ ਦਰਖਤ ਦਾ ਵਾਧਾ ਹੋ
ਹੂੰ ਹੂੰ
ਖੁਰਾਕ ਬਣ ਜਾਂਦੀ।
ਜਾਂਦਾ। ਬਿਲਕੁਲ ਜੀ, ਬਿਲਕੁਲ।
ਹੂੰ ਹੂੰ ਹੂੰ
ਜੀ ਜੀ,
ਤੇ ਪਰ ਨਾਈਟ੍ਰੋਜਨ ਤੱਤ ਫੇਰ ਵੀ ਆਪਾਂ ਨੂੰ ਪਾਉਣਾ ਪੈਂਦਾ, ਜਿਹੜਾ ਆਪਾਂ ਤਿੰਨ ਹਿੱਸਿਆਂ ਦੇ ਵਿੱਚ ਪਾਉਣੇ ਹੈਗੇ ਆ।
ਹੂੰ
ਤੇ ਇਹ ਆਪਾਂ ਹਰ ਸਾਲ ਯਾਨੀ ਨਾਈਟ੍ਰੋਜਨ ਖਾਦ ਆਪਾਂ ਨੂੰ ਪਾਉਣੀ ਪੈਂਦੀ ਆ ਹਾੜੀ ਦੀ ਫਸਲ ਦੀ ਕਟਾਈ ਤੋਂ ਬਾਅਦ, ਫੇਰ ਜੁਲਾਈ ਦੇ ਵਿੱਚ, ਫੇਰ ਸਤੰਬਰ ਦੇ ਵਿੱਚ, ਤਿੰਨ
ਹਾਂ ਹਾਂ
ਹੂੰ ਹੂੰ
ਹਿੱਸਿਆਂ ਦੇ ਵਿੱਚ। ਪਹਿਲੇ ਸਾਲ ਆਪਾਂ ਜਿਹੜਾ ਕਹਿ ਲਓ ਅੱਸੀ ਗ੍ਰਾਮ ਨਾਈਟ੍ਰੋਜਨ ਤੱਤ ਪਾਉਣਾ ਇੱਕ ਮੀਟਰ ਦੇ ਘੇਰੇ ਵਿੱਚ, ਦੂਜੇ ਸਾਲ ਜੀ ਦੋ ਮੀਟਰ ਘੇਰੇ ਦੇ ਵਿੱਚ ਆਪਾਂ ਪਾਉਣਾ ਹੈਗਾ ਇੱਕ ਸੌ ਵੀਹ ਗ੍ਰਾਮ, ਤੀਜੇ ਸਾਲ ਜਿਹੜਾ ਇੱਕ ਸੌ ਸੱਠ ਗ੍ਰਾਮ ਆਪਾਂ ਤਿੰਨ ਮੀਟਰ ਚੌੜੀ ਪੱਟੀ ਦੇ ਵਿੱਚ ਖੁਰਾਕ ਪਾਉਣੀ ਹੈਗੀ ਆ। ਉਵੇਂ ਹੀ ਚੌਥੇ, ਪੰਜਵੇਂ ਤੇ ਛੇਵੇਂ ਸਾਲ ਤਿੰਨ ਮੀਟਰ ਚੌੜੀ ਪੱਟੀ ਦੇ ਵਿੱਚ ਆਪਾਂ ਦੋ ਸੌ ਗ੍ਰਾਮ, ਦੋ ਸੌ ਚਾਲੀ ਗ੍ਰਾਮ ਤੇ ਦੋ ਸੌ ਅੱਸੀ ਗ੍ਰਾਮ ਜਿਹੜੀ ਨਾਈਟ੍ਰੋਜਨ ਤੱਤ ਪਾਉਣਾ।
ਜੀ।
ਇਹਦੀ ਆਪਾਂ ਨੂੰ ਪਰ ਘਾਟ ਨਹੀਂ ਆਉਂਦੀ। ਘਾਟ ਜਿਹੜੀ ਜਾ ਕੇ ਆਪਾਂ ਨੂੰ ਆਉਂਦੀ ਆ ਉਹ ਆਉਂਦੀ ਹੈ ਜੀ ਜ਼ਿੰਕ ਦੀ, ਜਿਹੜੀ
ਹੂੰ
ਹਾਂ,
ਪਾਪੂਲਰ ਦੇ ਵਿੱਚ ਖਾਸ ਕਰਕੇ ਰੇਤਲੀਆਂ ਜ਼ਮੀਨਾਂ ਦੇ ਵਿੱਚ, ਤੇ ਉਹਨਾਂ ਦੇ ਵਿੱਚ ਆਪਾਂ ਨੂੰ ਉੱਪਰੋਂ ਪੰਜਵੇਂ ਜਾਂ ਚੌਥੇ ਪੱਤੇ ਦੇ ਵਿੱਚ ਜਿਹੜੀਆਂ ਨਾੜਾਂ ਦੇ ਵਿਚਲਾ ਜਿਹੜਾ ਹਰਾ ਮਾਦਾ ਆ ਉਹ ਪੀਲਾ ਪੈਣ ਲੱਗ ਜਾਂਦਾ ਜ਼ਿਆਦਾ।
ਹੂੰ ਹਾਂਜੀ।
ਹਾਂਜੀ, ਜ਼ਿਆਦਾ ਘਾਟ ਦੇ ਵਿੱਚ ਕਈ ਵਾਰ ਨਾੜਾਂ ਵੀ ਪੀਲੀਆਂ ਪੈ ਜਾਂਦੀਆਂ। ਉਸ ਫਿਰ ਵਿੱਚ ਆਪਾਂ ਕੀ ਕਰਨਾ ਕਿ ਲਗਭਗ ਚਾਲੀ ਕਿਲੋ ਜ਼ਿੰਕ ਹੈਪਟਾਹਾਈਡਰੇਟ ਯਾਨੀ ਇੱਕੀ ਪਰਸੈਂਟ ਵਾਲੀ ਜਿਹੜੀ ਜ਼ਿੰਕ ਹੈਗੀ ਆ, ਤੇ ਜਦੋਂ ਜੇਕਰ ਆਪਾਂ ਤੇਤੀ ਪਰਸੈਂਟ ਵਾਲੀ ਜ਼ਿੰਕ ਪਾਉਣੀ ਆ, ਜ਼ਿੰਕ ਮੋਨੋਹਾਈਡਰੇਟ, ਉਹ ਆਪਾਂ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਕਲਮਾਂ ਬੀਜਣ ਵੇਲੇ ਹੀ ਪਾ ਦੇਣੀ ਆ।
ਜੀ
ਹਾਂਜੀ। ਤੇ ਖੜੇ ਖੇਤ ਦੇ ਵਿੱਚ ਜੇਕਰ ਘਾਟ ਆ ਜੇ ਜੀ, ਫਿਰ ਆਪਾਂ ਪ੍ਰਤੀ ਬੂਟੇ ਦੇ ਹਿਸਾਬ ਨਾਲ ਜਿਹੜਾ ਜ਼ਿੰਕ ਹੈਪਟਾਹਾਈਡਰੇਟ ਯਾਨੀ ਇੱਕੀ ਪਰਸੈਂਟ ਵਾਲਾ ਜ਼ਿੰਕ ਪਾਉਣਾ। ਪਹਿਲੇ ਸਾਲ ਆਪਾਂ ਸੌ ਗ੍ਰਾਮ ਪ੍ਰਤੀ ਬੂਟਾ ਇੱਕ ਮੀਟਰ ਚੌੜੀ ਪੱਟੀ ਦੇ ਵਿੱਚ ਪਾਉਣੇ ਆ। ਫਿਰ ਇੱਕ ਸਾਲ ਛੱਡ ਕੇ ਤੀਜੇ ਸਾਲ ਅਸੀਂ ਦੋ ਸੌ ਗ੍ਰਾਮ ਪ੍ਰਤੀ ਬੂਟੇ ਦੇ ਹਿਸਾਬ ਨਾਲ ਦੋ ਮੀਟਰ ਚੌੜੀ ਪੱਟੀ ਦੇ ਵਿੱਚ, ਫਿਰ ਪੰਜਵੇਂ ਸਾਲ ਅਸੀਂ ਤਿੰਨ ਸੌ ਗ੍ਰਾਮ ਪ੍ਰਤੀ ਬੂਟਾ ਜਿਹੜਾ ਹੈਗਾ ਆ ਜ਼ਿੰਕ, ਹਾਂਜੀ, ਜ਼ਿੰਕ ਦੀ, ਹਾਂਜੀ, ਇਸ ਤਰੀਕੇ ਆਪਾਂ।
ਜੀ ਜੀ ਜੀ
ਹਾਂਜੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਦੇਖੋ ਜਿੱਦਾਂ ਮਿੱਠਾ ਸਿੰਘ ਜੀ ਉਹਨਾਂ ਨੇ ਗੱਲ ਕੀਤੀ ਨਾ ਕਿ ਆ ਨਦੀਨ ਜਿਹੜੇ ਉਹ ਵੀ ਆ ਜਾਂਦੇ ਨੇ, ਸਮੱਸਿਆ ਵਾ ਬਹੁਤ ਨਾਲ ਨਾਲ ਹੀ ਚੱਲਦੀਆਂ ਨੇ।
ਬਿਲਕੁਲ।
ਅੱਛਾ, ਇਸੇ ਤਰ੍ਹਾਂ ਜਿਹੜੇ ਕੀੜੇ ਭਰਾ ਵਾ ਉਹ ਵੀ ਆਉਂਦੇ ਹੋਣੇ ਆ।
ਆਉਂਦੇ ਹੋਣਗੇ ਜੀ।
ਉਹਦੇ ਬਾਰੇ ਵੀ ਥੋੜਾ ਜਿਹਾ ਲੈਣਾ ਜੀ ਲੈਣਾ।
ਉਹਨਾਂ ਨੇ ਆਪਣਾ ਹਿੱਸਾ ਲੈਣਾ
ਜੇ ਉਹ ਆ ਜਾਂਦੇ ਤੇ ਉਹਨਾਂ ਦੀ ਫਿਰ ਆਪਾਂ ਰੋਕਥਾਮ ਕਿਵੇਂ ਕਰ ਸਕਦੇ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਜਿਹੜੀ ਮੁੱਖ ਸਮੱਸਿਆ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਸਮੱਸਿਆਵਾਂ ਦੇ ਨਾਲ, ਕੀੜਿਆਂ ਦੀ ਸਮੱਸਿਆ ਬਹੁਤ ਜ਼ਿਆਦਾ ਹੈਗੀ ਆ, ਕਿਉਂਕਿ ਖਾਸ ਕਰਕੇ ਕੁਝ ਇਲਾਕਿਆਂ ਦੇ ਵਿੱਚ ਤਾਂ ਇਹਨਾਂ ਦਾ ਹਮਲਾ ਅੱਸੀ ਤੋਂ ਸੌ ਪ੍ਰਤੀਸ਼ਤ ਤੱਕ ਵੀ ਦੇਖਿਆ ਜਾਂਦਾ, ਜਿਹੜੇ ਜਿਨ੍ਹਾਂ ਦੇ ਵਿੱਚ ਸਾਂਭ ਸੰਭਾਲ ਨਾ ਹੋਵੇ ਜਿਹੜੇ ਖੇਤਾਂ ਦੀ, ਜਾਂ ਆਪਾਂ ਜਿਹਦੇ ਵਿੱਚ ਛੇਤੀ ਨਾ ਪਛਾਣ ਸਕੀਏ ਕਿ ਕੀੜਿਆਂ ਦਾ ਹੱਲਾ ਆ। ਇਹਦੇ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਲਗਭਗ ਇਹਦੇ ਵਿੱਚ ਚਾਰ ਮੁੱਖ ਕੀੜੇ ਜਿਹੜੇ ਹੈਗੇ ਆ ਪਾਪੂਲਰ ਤੇ ਹਮਲਾ ਕਰਦੇ ਆ ਜੀ। ਦੋ ਪੱਤੇ ਖਾਣ ਵਾਲੀਆਂ ਸੁੰਡੀ ਦੀ ਪ੍ਰਜਾਤੀਆਂ ਹੈਗੀਆਂ, ਇੱਕ ਪੱਤਾ ਲਪੇਟ ਸੁੰਡੀ, ਇੱਕ ਸੱਕ ਖਾਣ ਵਾਲੀ ਸੁੰਡੀ ਤੇ ਇੱਕ ਤਣੇ ਦਾ ਬੋਰਰ। ਇਹ ਚਾਰ ਮੁੱਖ ਕੀੜੇ ਨੇ। ਇਹਨਾਂ ਦੀ ਸਹੀ ਪਛਾਣ ਹੋਣਾ, ਇਹਨਾਂ ਦੇ ਜੀਵਨ ਚੱਕਰ ਬਾਰੇ ਸਾਨੂੰ ਜਾਣਕਾਰੀ ਹੋਣਾ, ਇਹਨਾਂ ਦੇ ਜਿਹੜਾ ਹਮਲਾ ਕਰਨ ਦੇ ਮੁੱਖ ਸਮੇਂ ਬਾਰੇ ਪਤਾ ਹੋਣਾ, ਇਹ ਸਾਡੇ ਵਾਸਤੇ ਬਹੁਤ ਹੀ ਜ਼ਰੂਰੀ ਹੈ ਤਾਂ ਜੋ ਆਪਾਂ ਇਹਨਾਂ ਦੇ ਸਹੀ ਢੰਗ ਨਾਲ ਇਹਨਾਂ ਦੀ ਰੋਕਥਾਮ ਕਰ ਸਕੀਏ, ਇਹਨਾਂ ਦਾ ਸਾਂਭ ਸੰਭਾਲ ਬਿਲਕੁਲ ਜੀ,
ਇਲਾਜ ਕਰ ਸਕੀਏ। ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਹੀ ਆ ਵੀ ਇਹਨਾਂ ਦੀ ਪਛਾਣ ਬੜੀ ਜ਼ਰੂਰੀ ਆ।
ਬਿਲਕੁਲ।
ਫਿਰ ਦੱਸੋ ਵੀ ਜਿਹੜੀ ਆ ਪੱਤੇ ਖਾਂਦੀ ਆ ਸੁੰਡੀ, ਹੈਨਾ, ਜਿਹੜਾ ਜੇ ਪੱਤੇ ਹੀ ਖਾਦੇ ਗਏ ਤੇ ਦਰਖਤ ਦਾ ਵਾਧਾ ਕਿੱਥੋਂ, ਰੁੱਖ ਤੇ ਵਾਧਾ ਹੋਣਾ ਹੀ ਨਹੀਂ ਉਹਦਾ।
ਹਾਂਜੀ, ਹਾਂਜੀ,
ਇਹਦੀ ਕੀ ਸਿਆਣ ਪਛਾਣ ਆ ਵੀ ਅਸੀਂ ਕਿਵੇਂ ਪਛਾਣੀਏ ਵੀ ਇਹ ਪੱਤੇ ਖਾਂਦੀ ਆ?
ਹਾਂਜੀ, ਦੇਖੋ ਜੀ, ਜੇ ਆਪਾਂ ਕਿਸੇ ਕੀੜੇ ਮਕੌੜੇ ਦੀ ਜਾਣ ਪਛਾਣ ਕਰਨੀ ਆ, ਜਾਂ ਤਾਂ ਸਾਨੂੰ ਉਹਦੇ ਜੀਵਨ ਦੇ ਪੜਾਵਾਂ ਦਾ ਪਤਾ ਹੋਵੇ, ਕਿ ਸਾਨੂੰ ਪਛਾਣ ਹੋਵੇ ਉਹਦੇ ਆਂਡੇ ਕਿਵੇਂ ਦੇ ਨੇ, ਉਹਦੀਆਂ ਸੁੰਡੀਆਂ ਕਿਵੇਂ ਦੀਆਂ ਨੇ, ਉਹਦੇ ਪਤੰਗੇ ਕਿਵੇਂ ਦੇ ਨੇ, ਜਾਂ ਅਸੀਂ ਪਛਾਣ ਕਰ ਸਕਦੇ ਹਾਂ ਜੀ ਉਹਦੇ ਦੁਆਰਾ ਕੀਤੇ ਗਏ ਜਿਹੜੇ ਹਮਲੇ ਤੋਂ, ਕਿ ਉਹਦੇ ਹਮਲੇ ਦੀਆਂ ਨਿਸ਼ਾਨੀਆਂ ਕੀ ਨੇ, ਬਿਲਕੁਲ ਜੀ, ਬਿਲਕੁਲ।
ਨੁਕਸਾਨ ਕੀ ਕੀ ਹੁੰਦਾ।
ਹੁਣ ਜੇ ਆਪਾਂ ਪੱਤੇ ਖਾਣ ਵਾਲੀਆਂ ਸੁੰਡੀਆਂ ਦੀ ਗੱਲ ਕਰੀਏ ਤਾਂ ਇਹ ਝੁੰਡਾਂ ਦੇ ਵਿੱਚ ਪੱਤਿਆਂ ਦੇ ਉੱਤੇ, ਪੱਤਿਆਂ ਦੇ ਥੱਲੇ ਤੇ ਤਣੇ ਤੇ ਆਂਡੇ ਦਿੰਦੀਆਂ ਨੇ, ਤੇ ਇਹਨਾਂ ਆਂਡਿਆਂ ਦੇ ਵਿੱਚੋਂ ਪੰਜ ਤੋਂ ਸੱਤ ਦਿਨਾਂ ਬਾਅਦ ਸੁੰਡੀਆਂ ਨਿਕਲਦੀਆਂ।
ਜਿਨ੍ਹਾਂ ਦੀਆਂ ਪਹਿਲੀਆਂ ਤਿੰਨ ਅਵਸਥਾਵਾਂ ਤਾਂ ਪੱਤਿਆਂ ਤੇ ਝੁੰਡਾਂ ਦੇ ਵਿੱਚ ਪਾਈਆਂ ਜਾਂਦੀਆਂ, ਫਿਰ ਚੌਥੀ ਤੇ ਪੰਜਵੀਂ ਅਵਸਥਾ ਜਿਹੜੀ ਹੈਗੀ ਆ ਉਹ ਕੱਲੀ ਕੱਲੀ ਦਰਖਤ ਤੇ ਪਾਈ ਜਾਂਦੀ ਆ।
ਅੱਛਾ ਜੀ।
ਹਾਂਜੀ, ਤੇ ਜਿਹੜੀਆਂ ਛੋਟੀਆਂ ਸੁੰਡੀਆਂ ਉਹ ਤਾਂ ਪੱਤੇ ਨੂੰ ਛਾਨਣੀ ਕਰ ਦਿੰਦੀਆਂ, ਤੇ ਜਿਹੜੀਆਂ ਵੱਡੀਆਂ ਸੁੰਡੀਆਂ ਉਹ ਨਾੜਾਂ ਛੱਡ ਕੇ ਸਾਰਾ ਹੀ ਪੱਤਾ ਖਾ ਜਾਂਦੀਆਂ ਜੀ। ਤੇ ਉਸ ਤੋਂ ਬਾਅਦ ਸੁੰਡੀਆਂ ਤੋਂ ਬਾਅਦ ਬਣਦੇ ਨੇ ਕੋਏ, ਜਿਹੜੇ ਕਿ ਪੱਤਿਆਂ ਦੇ ਵਿੱਚ ਜਾਂ ਡਿੱਗੇ ਹੋਏ ਪੱਤਿਆਂ ਦੇ ਵਿੱਚ ਜ਼ਮੀਨ ਤੇ ਪਾਏ ਜਾਂਦੇ ਆ। ਇਹ ਚਾਕਲੇਟ ਭੂਰੇ ਰੰਗ ਦੇ ਹੁੰਦੇ ਆ ਤੇ ਇਹਨਾਂ ਕੋਇਆਂ ਤੋਂ ਬਾਅਦ ਪਤੰਗੇ ਬਣਦੇ ਆ, ਜਿਹੜੇ ਹਲਕੇ ਭੂਰੇ ਰੰਗ ਦੇ ਹੁੰਦੇ ਆ ਤੇ ਜਿਨ੍ਹਾਂ ਦੇ ਮੂਹਰਲੇ ਖੰਭ ਉਹਨਾਂ ਉੱਤੇ ਪੀਲੇ ਰੰਗ ਦੀਆਂ ਧਾਰੀਆਂ ਪਾਈਆਂ ਜਾਂਦੀਆਂ ਹਾਂਜੀ, ਤੇ ਬਾਕੀ ਜੇ ਆਪਾਂ ਇਹਦੇ ਹਮਲੇ ਨੂੰ ਪਛਾਣਨਾ ਹੋਵੇ ਤਾਂ ਆਪਾਂ ਦਰਖਤ ਦੇ ਥੱਲੇ ਖੜ ਕੇ ਜਦੋਂ ਉੱਪਰ ਵੱਲ ਨੂੰ ਦੇਖਦੇ ਆ ਤਾਂ ਸਾਨੂੰ ਛਾਨਣੀ ਕੀਤੇ ਪੱਤੇ ਵੀ ਆਸਾਨੀ ਨਾਲ ਦਿਖ ਜਾਂਦੇ ਆ।
ਜੀ।
ਉਸ ਤੋਂ ਬਿਨਾਂ ਜਿਹੜਾ ਇਹਨਾਂ ਦਾ ਨਿਕਾਸ ਦਾ ਨਿਕਾਸ ਕੀਤਾ ਹੋਇਆ ਮਟੀਰੀਅਲ ਆ, ਉਹ ਵੀ ਜਿਵੇਂ ਆਪਾਂ ਚਾਹ ਪੱਤੀ ਦੇ ਦਾਣੇ ਹੁੰਦੇ ਆ ਹਾਂਜੀ ਹਾਂਜੀ, ਉਹ ਵੀ ਡਿੱਗਿਆ ਹੋਇਆ ਸਾਨੂੰ ਦਰਖਤ ਦੇ ਕੋਲੇ ਸਾਨੂੰ ਆਰਾਮ ਨਾਲ ਦਿਖਾਈ ਦੇ ਜਾਂਦਾ
ਥੱਲੇ ਡਿੱਗਦਾ ਰਹਿੰਦਾ।
ਦੇ ਜਾਂਦਾ। ਬਿਲਕੁਲ ਜੀ, ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਚਾਰ ਪੰਜ ਤਰ੍ਹਾਂ ਦੇ ਕੀੜਿਆਂ ਦੀ ਗੱਲ ਕੀਤੀ ਆ ਤੇ ਜਦੋਂ ਪੱਤਾ ਲਪੇਟ ਸੁੰਡੀ ਦੀ ਗੱਲ ਕਰਦੇ ਆ, ਤੇ ਉਹਦੀ ਫਿਰ ਆਪਾਂ ਕਿਵੇਂ ਪਹਿਚਾਣ ਕਰੀਏ, ਤੇ ਨਾਲ ਨਾਲ ਇਹ ਵੀ ਦੱਸ ਦਿਓ ਕਿ ਜੇ ਪਹਿਚਾਣ ਹੋ ਗਿਆ ਤੇ ਉਹ ਕਿਵੇਂ ਆਪਾਂ ਉਹਨੂੰ ਮਾਰ ਮੂਰ ਦਈਏ ਜਾਂ ਕਿਤੇ ਇੱਧਰ ਉੱਧਰ ਭਜਾ ਸਕਦੇ ਆ ਤਾਂ ਕਿ ਉਹ ਸਾਡਾ ਨੁਕਸਾਨ ਜ਼ਿਆਦਾ ਨਾ ਕਰੇ।
ਹਾਂਜੀ, ਹਾਂਜੀ, ਦੇਖੋ ਜੀ, ਜਿਵੇਂ ਆਪਾਂ ਪੱਤਾ ਖਾਣ ਵਾਲੀਆਂ ਸੁੰਡੀਆਂ ਨੂੰ ਪਛਾਣ ਸਕਦੇ ਹਾਂ, ਉਵੇਂ ਹੀ ਆਪਾਂ ਪੱਤਾ ਲਪੇਟ ਸੁੰਡੀ ਨੂੰ ਵੀ ਪਛਾਣ ਸਕਦੇ ਹਾਂ ਆਸਾਨੀ ਨਾਲ। ਇੱਕ ਤਾਂ ਆਪਾਂ ਜੇਕਰ ਆਪਾਂ ਨੂੰ ਇਹਦੇ ਆਂਡੇ ਪੱਤੇ ਦੀਆਂ ਨਾੜਾਂ ਦੇ ਆਸੇ-ਪਾਸੇ ਚਿੱਟੇ ਤੋਂ ਪੀਲੇ ਰੰਗ ਦੇ ਦਿਖਦੇ ਆ, ਆਪਾਂ ਨੂੰ ਉਹਦੇ ਤੋਂ ਇਹਦੀ ਪਛਾਣ ਆ ਜਾਂਦੀ ਆ। ਫਿਰ ਇਹਦੀਆਂ ਸੁੰਡੀਆਂ ਦੀਆਂ ਵੀ ਪੰਜ ਅਵਸਥਾਵਾਂ ਹੁੰਦੀਆਂ, ਫਿਰ ਕੋਏ ਹੁੰਦੇ ਆ, ਪਤੰਗੇ ਹੁੰਦੇ ਆ। ਇਹਦੇ ਵੀ ਜਿਹੜੇ ਪਤੰਗੇ ਆ ਉਹ ਹਲਕੇ ਭੂਰੇ ਰੰਗ ਦੇ ਹੁੰਦੇ ਆ। ਇਹਦੇ ਨਾਲ ਨਾਲ ਆਪਾਂ ਇਹਦੇ ਹੱਲੇ ਤੋਂ ਵੀ ਪਛਾਣ ਸਕਦੇ ਆ। ਉਹਦੇ ਵਿੱਚ ਜਦੋਂ ਆਪਾਂ ਥੱਲੇ ਖੜ ਕੇ ਦਰਖਤ ਦੇ ਉੱਪਰ ਵੱਲ ਨੂੰ ਦੇਖਦੇ ਆ ਤਾਂ ਇਹ ਸੁੰਡੀ ਦੋ ਤੋਂ ਤਿੰਨ ਪੱਤੇ ਜੋੜ ਕੇ ਵਿੱਚੋਂ ਹਰਾ ਮਾਦਾ ਖਾਂਦੀ ਆ, ਬਿਲਕੁਲ ਜੀ, ਉਹ ਜਿਹੜੇ ਜੁੜੇ ਹੋਏ ਪੱਤੇ ਸਾਨੂੰ ਆਸਾਨੀ ਨਾਲ ਦਿਖਾਈ ਦੇ ਜਾਂਦੇ ਆ।
ਘਰ ਬਣਾ ਲੈਂਦੀ ਆ।
ਉਸ ਤੋਂ ਬਿਨਾ ਇਹ ਐਂ ਲੱਗਦਾ ਜਿਵੇਂ ਆਪਣੇ ਦਰਖਤ ਤੇ ਪੱਤਿਆਂ ਦਾ ਸਾੜਾ ਪਿਆ ਹੋਵੇ, ਕਿਉਂਕਿ ਜਦੋਂ ਇਹ ਖਾ ਜਾਂਦੀ ਆ ਉਹ ਛਾਨਣੀ ਹੋ ਕੇ ਪੱਤੇ ਭੂਰੇ ਰੰਗ ਦੇ ਹੋ ਜਾਂਦੇ ਆ।
ਹੋ ਜਾਂਦੇ।
ਹਾਂਜੀ, ਇਸ ਤਰੀਕੇ ਆਪਾਂ ਇਹਨੂੰ ਆਸਾਨੀ ਨਾਲ ਪਛਾਣ ਸਕਦੇ ਹਾਂ। ਤੇ ਜੇ ਆਪਾਂ ਗੱਲ ਕਰੀਏ ਰੋਕਥਾਮ ਦੀ,
ਦੋਨੋਂ ਡਾਕਟਰ ਸਾਹਿਬ ਇੱਕ ਮਿੰਟ, ਜੇ ਤੁਸੀਂ ਹੁਣ ਦੱਸਣ ਹੀ ਲੱਗੇ ਆ ਵੀ ਇਹਦੀ ਰੋਕਥਾਮ ਕਿਵੇਂ ਕਰਨੀ ਆ, ਫਿਰ ਲੱਗੇ ਹੱਥ ਪੱਤੇ ਖਾਣ ਵਾਲੀ ਸੁੰਡੀ ਦੀ ਵੀ ਦੱਸ ਹੀ ਦਿਓ ਰੋਕਥਾਮ।
ਹਾਂਜੀ ਜੀ, ਬਿਲਕੁਲ ਜੀ, ਇਹ ਦੋਨਾਂ ਸੁੰਡੀਆਂ ਦੀ ਰੋਕਥਾਮ ਇੱਕੋ ਜਿਹੀ ਹੋਈ ਆ, ਆਪਾਂ ਇੱਕੋ ਤਰੀਕੇ ਨਾਲ ਦੋਨਾਂ ਨੂੰ ਹੀ ਕਾਬੂ ਕਰ ਸਕਦੇ ਹਾਂ।
ਵਾਹ ਜੀ ਵਾਹ, ਇੱਕ ਤੀਰ ਤੇ ਦੋ ਨਿਸ਼ਾਨੇ।
ਕਿਉਂਕਿ ਇਹ ਹਮਲਾ ਵੀ ਇੱਕੋ ਸਮੇਂ ਹੀ ਕਰਦੀਆਂ ਜੀ, ਜੁਲਾਈ ਤੋਂ ਲੈ ਕੇ ਨਵੰਬਰ ਤੱਕ ਇਹਦਾ ਹਮਲੇ ਦਾ ਸਮਾਂ ਹੁੰਦਾ, ਇੱਕੋ ਸਮੇਂ ਤੇ ਇਹ ਹਮਲਾ ਕਰਦੀਆਂ, ਇੱਕੋ ਤਰ੍ਹਾਂ ਦਾ ਹੀ ਆਪਣੇ ਪੱਤੇ ਖਾ ਕੇ ਇਹ ਨੁਕਸਾਨ ਕਰਦੀਆਂ। ਤੇ ਇਹਨਾਂ ਦੀ ਰੋਕਥਾਮ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਆਂਡੇ ਆ ਤੇ ਛੋਟੀਆਂ ਸੁੰਡੀਆਂ ਉਹ ਝੁੰਡਾਂ ਦੇ ਵਿੱਚ ਹੁੰਦੀਆਂ, ਤਾਂ ਆਪਾਂ ਨਰਸਰੀ ਦੇ ਵਿੱਚ ਆਂਡਿਆਂ ਤੇ ਝੁੰਡਾਂ ਵਾਲੀਆਂ ਜਿਹੜੇ ਪੱਤੇ ਹੈਗੇ ਆ, ਜਿਨ੍ਹਾਂ ਤੇ ਸੁੰਡੀਆਂ ਝੁੰਡਾਂ ਦੇ ਵਿੱਚ ਆ, ਉਹ ਪੱਤਿਆਂ ਨੂੰ ਨਸ਼ਟ ਕਰਕੇ ਇਸ ਜਿਹੜੀ ਸੁੰਡੀ ਆ ਉਹਦੀ ਰੋਕਥਾਮ ਕਰ ਸਕਦੇ ਆ।
ਹੂੰ ਹੂੰ
ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਇਹਦੇ ਕੋਏ ਆ ਉਹ ਜ਼ਮੀਨ ਤੇ ਡਿੱਗੇ ਹੁੰਦੇ ਆ, ਤੇ ਦਸੰਬਰ ਮਹੀਨੇ ਦੇ ਵਿੱਚ ਆਪਾਂ ਦੋ ਤੋਂ ਤਿੰਨ ਵਾਰ ਜਿਹੜੇ ਆਪਣੇ ਖੇਤ ਨੂੰ ਡੂੰਘਾ ਵਾਹ ਕੇ ਆਪਾਂ ਇਹਦੀ ਕੋਇਆਂ ਨੂੰ ਨਸ਼ਟ ਕਰ ਸਕਦੇ ਆ।
ਹੂੰ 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 ਹੂੰ
ਤੇ ਜੇ ਆਪਾਂ ਵਣ ਖੇਤੀ ਦੇ ਵਿੱਚ ਗੱਲ ਕਰੀਏ, ਉੱਥੇ ਵੈਸੇ ਜੀ ਇਹਦਾ ਹਮਲਾ ਬਹੁਤ ਘੱਟ ਹੁੰਦਾ, ਕਿਉਂਕਿ ਜਦੋਂ ਆਪਾਂ ਹਾੜੀ ਦੀਆਂ ਫਸਲਾਂ ਬੀਜਦੇ ਆ, ਸਿੰਚਾਈ ਕਰਦੇ ਆ, ਤਾਂ ਇਹਦੇ ਕੋਏ ਆ ਜਿਹੜੇ ਉਹ ਆਪਣੇ ਆਪ ਹੀ ਨਸ਼ਟ ਹੋ ਜਾਂਦੇ ਆ।
ਹੂੰ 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 ਹੂੰ
ਤੇ ਬਾਕੀ ਜਿਹੜਾ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸਿਫਾਰਿਸ਼ ਕੀਤੇ ਜਿਹੜੇ ਕਲੋਨ ਆ
ਹੂੰ ਹੂੰ
ਹੂੰ
ਐਲ ਸੰਤਾਲੀ ਤੇ ਐਲ ਅੜਤਾਲੀ, ਉਹਨਾਂ ਤੇ ਵੈਸੇ ਜੀ ਇਹਦਾ ਹਮਲਾ ਬਹੁਤ ਘੱਟ ਹੁੰਦਾ, ਤੇ ਜੇ ਆਪਾਂ ਉਹ ਬੀਜ ਲਈਏ ਤਾਂ ਫੇਰ ਤਾਂ ਜੀ ਆਪਣੇ ਵਾਰੇ ਨਿਆਰੇ ਆ, ਫੇਰ ਤਾਂ ਆਪਾਂ ਨੂੰ ਕੋਈ ਸਮੱਸਿਆ ਹੀ ਨਹੀਂ ਆਉਣੀ ਆਪਣੇ ਨਿਰਾ ਆਪਣਾ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਅੱਛਾ ਡਾਕਟਰ ਸਾਹਿਬ, ਦੇਖੋ ਸੁੰਡੀਆਂ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਹਰ ਕਿਸਾਨ ਨੂੰ ਇਹ ਵੀ ਹੁੰਦਾ ਕਿ ਆਪਾਂ ਇਹ ਸਾਨੂੰ ਪੈਦਾਵਾਰ ਲੈਣੀ ਆ ਤੇ ਇਹਨਾਂ ਚੀਜ਼ਾਂ ਦਾ ਵੀ ਹੱਲ ਕਰਨਾ ਪੈਣਾ। ਜਦੋਂ ਸੱਕ ਖਾਣ ਵਾਲੀ ਸੁੰਡੀ ਜਿਹੜੀ ਆ ਉਹਦੀ ਗੱਲ ਕਰਦੇ ਹਾਂ ਤੇ ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਦੇਖੋ ਜੀ, ਇਹ ਵੀ ਲਗਭਗ ਸੱਠ ਪ੍ਰਤੀਸ਼ਤ ਤੱਕ ਆਪਣਾ ਨੁਕਸਾਨ ਕਰ ਦਿੰਦੀ ਆ ਫਸਲ ਦੇ ਵਿੱਚ। ਸੱਤ ਹਾਂਜੀ।
ਹਾਂਜੀ। ਹੂੰ
ਤੇ ਇਹ ਜਿਹੜੀ ਸੁੰਡੀ ਹੈਗੀ ਆ ਇਹ ਸੱਕ ਖਾਂਦੀ ਆ, ਇਹ ਹਲਕੇ ਭੂਰੇ ਰੰਗ ਦੀ ਹੁੰਦੀ ਹੈ, ਇਹਦਾ ਸਿਰ ਜਿਹੜਾ ਗੂੜੇ ਭੂਰੇ ਰੰਗ ਦਾ ਹੁੰਦਾ ਤੇ ਇਹ ਸੱਕ ਦੇ ਥੱਲੇ ਲੁਕੀ ਰਹਿੰਦੀ ਆ, ਆਪਾਂ ਨੂੰ ਛੇਤੀ ਕਿਤੇ ਇਹ ਦਿਖਾਈ ਨਹੀਂ ਦਿੰਦੀ।
ਹੂੰ ਹੂੰ
ਇਹ ਇੱਕ ਜਾਲਾ ਬਣਾ ਲੈਂਦੀ ਆ ਲੱਕੜ ਦੇ ਬੂਰੇ ਦਾ ਤੇ ਆਪਦੇ ਨਿਕਾਸੀ ਜਿਹੜਾ ਹੈਗਾ ਪਦਾਰਥ ਦਾ, ਉਹ ਜਾਲਾ ਬਣਾ ਕੇ ਰਿਬਨ ਵਰਗਾ ਇਹ ਮੋਟਾ ਜਾਲਾ ਹੁੰਦਾ ਜਿਹਦੇ ਥੱਲੇ ਇਹ ਲੁੱਕ ਕੇ ਬੈਠੀ ਰਹਿੰਦੀ ਆ, ਤੇ ਰਾਤ ਨੂੰ ਇਹ ਸੱਕ ਖਾਂਦੀ ਆ।
ਹੂੰ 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 ਹੂੰ
ਦਿਨ ਦੇ ਵੇਲੇ ਇਹ ਇੱਕ ਸੁਰੰਗ ਵੀ ਇਹਨੇ ਬਣਾਈ ਹੁੰਦੀ ਆ ਆਪਣੇ ਤਣੇ ਦੇ ਵਿੱਚ, ਐਲ ਆਕਾਰ ਦੀ ਜਿਹੜੀ ਸੁਰੰਗ ਬਣਾ ਲੈਂਦੀ ਆ, ਉਹਦੇ ਵਿੱਚ ਇਹ ਦਿਨੇ ਲੁੱਕ ਕੇ ਬੈਠ ਜਾਂਦੀ ਆ।
ਹੂੰ ਹੂੰ
ਤੇ ਫਿਰ ਜਿਹੜਾ ਇਸ ਤੋਂ ਬਾਅਦ ਸੁੰਡੀ ਤੋਂ ਬਾਅਦ ਜਿਹੜੇ ਇਹਦੇ ਕੋਏ ਬਣਦੇ ਆ ਉਹ ਵੀ ਉਸੇ ਸੁਰੰਗ ਦੇ ਵਿੱਚ ਬਣਦੇ ਆ।
ਹੂੰ
ਜੀ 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 ਜੀ
ਹਾਂਜੀ। ਤੇ ਫਿਰ ਜਿਹੜੇ ਇਹਦੇ ਪਤੰਗੇ ਆ ਉਹ ਜਿਹੜੇ ਆਂਡੇ ਦਿੰਦੇ ਆ ਉਹ ਵੀ ਸੱਕ ਦੇ ਵਿੱਚ ਜਿਹੜੀਆਂ ਤਰੇੜਾਂ ਹੁੰਦੀਆਂ ਉਹਦੇ ਚ ਲੁਕੋ ਕੇ ਦਿੰਦੇ ਆ।
ਹੂੰ
ਇਹਦੇ ਕਰਕੇ ਇਹਦੀ ਕਈ ਵਾਰ ਰੋਕਥਾਮ ਆਪਾਂ ਨੂੰ ਦਿਖ ਤਾਂ ਆਸਾਨੀ ਨਾਲ ਜਾਂਦੀ ਆ, ਪਰ ਇਹਦੀ ਰੋਕਥਾਮ ਕਰਨ ਵਾਸਤੇ ਸਾਨੂੰ ਥੋੜਾ ਜਿਹਾ ਧਿਆਨ ਦੇਣਾ ਪੈਂਦਾ ਕਿ ਸਾਨੂੰ ਜਿਹੜਾ ਤਣਾ ਆ, ਤਣੇ ਦੇ ਉੱਤੇ ਜਿਹੜੇ ਆਪਣਾ ਸਿਉਂਕ ਵਾਲੀ ਦਵਾਈ ਆ ਕਲੋਰਪਿਰੀਫੋਸ ਜਿਹੜੀ ਵੀਹ ਈ ਸੀ ਆ, ਹਾਂਜੀ, ਜਾਂ ਫਿਰ ਜਿਹੜੀ ਆਪਣੀ ਕੁਇਨਲਫੋਸ ਪੱਚੀ ਈ ਸੀ ਦਵਾਈ ਆ, ਉਹ ਆਪਾਂ ਜਿਹੜੀ ਸਿਉਂਕ ਵਾਲੀ ਢਾਈ ਐਮ ਐਲ ਪ੍ਰਤੀ ਲੀਟਰ ਦੇ ਹਿਸਾਬ ਨਾਲ ਤੇ ਜਿਹੜੀ ਕੁਇਨਲਫੋਸ ਆ ਉਹ ਆਪਾਂ ਦੋ ਮਿਲੀਲੀਟਰ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਆਪਾਂ ਉਹਦਾ ਤਣੇ ਤੇ
ਹੂੰ ਹੂੰ ਹਾਂਜੀ। ਹੂੰ
ਛਿੜਕਾਅ ਕਰ
ਛਿੜਕਾਅ ਕਰਦੇ ਹਾਂ ਜੀ।
ਹੂੰ
ਸਕਦੇ ਹਾਂ।
ਹਾਂਜੀ
ਅੱਛਾ ਡਾਕਟਰ ਸਾਹਿਬ, ਇੱਕ ਤਣੇ ਦਾ ਬੋਰਰ ਤੁਸੀਂ ਦੱਸਿਆ ਵੀ ਇਹ ਵੀ ਹੁੰਦਾ,
ਹੂੰ ਹੂੰ
ਹਾਂਜੀ ਹਾਂਜੀ।
ਇਹ ਵੀ ਬੜਾ ਹਮਲਾ ਕਰਦਾ। ਇਹ ਹਰ ਕੀੜਾ ਮਕੌੜਾ ਵੱਖ-ਵੱਖ ਤਰੀਕਿਆਂ ਨਾਲ ਹਮਲਾ ਕਰਦਾ ਇਹਦੇ ਤੇ, ਹੈ ਨਾ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਵੇਂ ਹਮਲਾ ਕਰਦਾ ਫਿਰ?
ਹਾਂਜੀ, ਦੇਖੋ ਜੀ, ਤਣੇ ਦਾ ਬੋਰਰ ਬਹੁਤ ਹੀ ਨੁਕਸਾਨ ਕਰਦਾ ਆਪਣੇ ਕੰਢੀ ਇਲਾਕੇ ਦੇ ਵਿੱਚ, ਨੀਮ ਪਹਾੜੀ ਇਲਾਕਿਆਂ ਦੇ ਵਿੱਚ ਇਹਦਾ ਨੁਕਸਾਨ ਬਹੁਤ ਹੀ ਜ਼ਿਆਦਾ।
ਹੂੰ
ਪਰ ਇੰਨਾ ਸ਼ੁਕਰ ਆ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ, ਬਾਕੀ ਥਾਵਾਂ ਤੇ ਹਜੇ ਇਹ ਕੀੜਾ ਪਾਇਆ ਨਹੀਂ ਜਾਂਦਾ।
ਅੱਪੜਿਆ ਹੀ ਨਹੀਂ।
ਹਾਂਜੀ ਹਾਂਜੀ।
ਹੂੰ
ਤੇ ਬਾਕੀ ਕਈ ਕਿਸਾਨ ਵੀਰ ਜਿਹੜੀ ਸੱਕ ਖਾਣ ਵਾਲੀ ਸੁੰਡੀ ਆ, ਉਹਨੂੰ ਹੀ ਤਣੇ ਦਾ ਬੋਰਰ ਸਮਝ ਲੈਂਦੇ ਆ।
ਹੂੰ
ਅੱਛਾ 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 ਅੱਛਾ।
ਹਾਂਜੀ, ਇਹਦੇ ਦੇਖੋ ਜੀ ਫਰਕ ਇਹ ਆ ਕਿ ਜਿਹੜੀ ਸੱਕ ਖਾਣ ਵਾਲੀ ਸੁੰਡੀ ਆ, ਉਹਦਾ ਨੁਕਸਾਨ ਇੰਨਾ ਨਹੀਂ ਹੁੰਦਾ, ਉਹ ਆਪਣੀ ਲੱਕੜ ਨੂੰ ਇੰਨਾ ਨੁਕਸਾਨ ਨਹੀਂ ਪਹੁੰਚਾਉਂਦੀ, ਕਿਉਂਕਿ ਉਹ ਜਿਹੜਾ ਕਹਿ ਲਓ ਡੂੰਘੀਆਂ ਸੁਰੰਗਾਂ ਨਹੀਂ ਬਣਾਉਂਦੀ।
ਹੂੰ
ਪਰ ਜਿਹੜਾ ਤਣੇ ਦਾ ਬੋਰਰ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਹਾਂ ਹਾਂ,
ਇਹ ਆਪਣੀ ਨਰਸਰੀ ਦੇ ਵਿੱਚ ਵੀ ਨੁਕਸਾਨ ਕਰਦਾ ਤੇ ਉਹਦੇ ਨਾਲ ਨਾਲ ਜਿਹੜਾ ਆਪਣਾ ਮੁੱਖ ਖੇਤ ਆ, ਜਿੱਥੇ ਆਪਾਂ ਪਾਪਲਰ ਲਾਏ ਹੋਏ ਆ ਦਰਖਤਾਂ ਦੇ ਉੱਤੇ, ਉਹ ਵੱਡੇ ਦਰਖਤਾਂ ਦੇ ਉੱਤੇ ਵੀ ਨੁਕਸਾਨ ਕਰਦਾ।
ਹੂੰ ਆ ਬੋਰ ਹੀ ਕਰਦਾ
ਨਾ ਹੀ ਇਹਦਾ ਜਿਹੜਾ ਬੋਰਰ ਆ ਵੀ ਬੋਰ ਹੀ ਕਰਦਾ
ਬਿਲਕੁਲ ਜੀ ਬਿਲਕੁਲ।
ਹੋਣਾ।
ਇਹ ਆਪਣੇ ਟਾਹਣੀਆਂ ਤੋਂ ਵੜਦਾ,
ਹੂੰ
ਜੀ।
ਆਪਣੇ ਮੁੱਖ ਤਣੇ ਵਿੱਚ ਦੀ ਹੁੰਦਾ ਹੋਇਆ ਨਰਸਰੀ ਵਿੱਚ ਤਾਂ ਇਹ ਜੜਾਂ ਤੱਕ ਪਹੁੰਚ ਜਾਂਦਾ,
ਹੂੰ
ਓਏ ਹੋਏ ਹੋਏ ਹੋਏ।
ਪੂਰੇ ਦਾ ਪੂਰਾ ਜੀ ਬੂਟਾ ਸੁੱਕ ਜਾਂਦਾ।
ਹੂੰ
ਹਾਂ
ਤੇ ਜੇ ਆਪਾਂ ਵੱਡੇ ਦਰਖਤਾਂ ਤੇ ਗੱਲ ਕਰੀਏ ਤਾਂ ਇਹ ਟਾਹਣੀਆਂ ਵਿੱਚੋਂ ਵੜਦਾ ਹੋਇਆ ਮੁੱਖ ਤਣੇ ਦੇ ਵਿੱਚ ਇਹ ਵਿੱਚੋਂ ਖਾਈ ਜਾਂਦਾ ਆਪਣੇ ਲੱਕੜ, ਤੇ ਫਿਰ ਉਹ ਵੀਹ ਤੋਂ ਦਸ ਤੋਂ ਬਾਰਾਂ ਸੈਂਟੀਮੀਟਰ ਦੇ ਅੰਤਰਾਲ ਤੇ ਨਾਲ ਦੀ ਨਾਲ ਸ਼ੇਕ ਕਰੀ ਜਾਂਦਾ ਆਪਦਾ ਜਿਹੜਾ ਨਿਕਾਸੀ ਪਦਾਰਥ ਆ ਬਾਹਰ ਸਿੱਟਣ ਵਾਸਤੇ, ਤੇ
ਹੂੰ
ਹਾਂ,
ਉਸ ਤਰੀਕੇ ਆਪਣੇ ਦਰਖਤਾਂ ਦੇ ਥੱਲੇ ਵੀ ਬੂਰੇ ਦਾ ਢੇਰ ਲੱਗ ਜਾਂਦਾ।
ਹੂੰ
ਕੀ ਇਹਦਾ ਫਿਰ ਇਲਾਜ ਕੀ ਆ?
ਹਾਂਜੀ ਜੀ, ਇਲਾਜ ਵਾਸਤੇ ਜਦੋਂ ਹੀ ਆਪਾਂ ਨੂੰ ਇਹਦਾ ਹਮਲਾ ਨਜ਼ਰ ਆਵੇ, ਆਪਾਂ ਜਿਹੜੀਆਂ ਹਮਲੇ ਵਾਲੀਆਂ ਟਾਹਣੀਆਂ ਉਹਨਾਂ ਦੀ ਕਾਂਟ ਛਾਂਟ ਕਰ ਦੇਣੀ ਆ ਤਾਂ ਜੋ ਇਹ ਮੁੱਖ ਤਣੇ ਤੱਕ ਪਹੁੰਚ ਹੀ ਨਾ ਸਕੇ।
ਹੂੰ
ਤੇ ਜੇਕਰ ਇਹ ਕਿਸੇ ਕਾਰਨ ਕਰਕੇ ਆਪਣੇ ਤੋਂ ਰਹਿ ਜਵੇ ਦੇਖਣਾ ਤੇ ਮੁੱਖ ਤਣੇ ਤੱਕ ਸੁੰਡੀਆਂ ਪਹੁੰਚ ਜਾਣ ਤੇ ਆਪਾਂ ਨੂੰ ਦਰਖਤ ਦੇ ਥੱਲੇ ਬੂਰਾ ਨਜ਼ਰ ਆਵੇ, ਤਾਂ ਫਿਰ ਆਪਾਂ ਸਭ ਤੋਂ ਜਿਹੜਾ ਧਰਤੀ ਤੋਂ ਹੇਠਲਾ ਸੁਰਾਖ ਲੱਭ ਕੇ ਉਹਦੇ ਵਿੱਚ ਆਪਾਂ ਮਿੱਟੀ ਦਾ ਤੇਲ ਜਾਂ ਫਿਰ ਜਿਹੜੀਆਂ ਆਪਣੀ ਸਿਉਂਕ ਵਾਲੀ ਦਵਾਈ ਜਾਂ ਪਰਫੀਨੋਫੋਸ ਪੰਜਾਹ ਈ ਸੀ, ਉਹ ਆਪਾਂ ਦਵਾਈਆਂ ਉਦੋਂ ਤੱਕ ਪਾਉਣੀਆਂ ਸਿਰਿੰਜ ਤੱਕ ਜਦੋਂ ਤੱਕ ਦਵਾਈ ਬਾਹਰ ਨਾ ਡੋਲਣ ਲੱਗ ਜੇ।
ਜੀ ਜੀ
ਹੂੰ
ਤੇ ਫਿਰ ਆਪਾਂ ਉੱਤੋਂ ਦੀ ਗਾਰੇ ਦਾ ਲੇਪ ਕਰ ਦੇਣਾ ਤੇ
ਜੀ ਜੀ,
ਹੂੰ
ਅੰਦਰ ਹੀ ਸੁੰਡੀ ਮਾਰ ਦੇਣੀ ਆ ਆਪਾਂ।
ਹੂੰ
ਨਿਕਲਣ ਹੀ ਨਹੀਂ ਦੇਣੀ,
ਬਿਲਕੁਲ ਜੀ ਬਿਲਕੁਲ।
<laughs> ਜਿੱਦਾਂ ਉਹਨੇ ਕੀਤਾ ਆਪਣੇ ਨਾਲ, ਆਪਾਂ ਵੀ ਉਦਾਂ ਹੀ ਕਰਨਾ,
ਹਾਂਜੀ,
ਦੁਸ਼ਮਣ ਦਾ ਬੰਕਰ ਹੀ ਤਬਾਹ ਕਰ ਦਿਓ।
ਬੰਕਰ ਤਬਾਹ ਕਰ ਦੇਣਾ।
ਬਿਲਕੁਲ ਜੀ ਬਿਲਕੁਲ। ਤੇ ਕਈ ਵਾਰ ਕੀ ਹੁੰਦਾ ਕਿ ਕਿਸੇ ਰੁੱਖ ਤੇ ਬਹੁਤ ਸਾਰੀਆਂ ਸੁੰਡੀਆਂ ਹੁੰਦੀਆਂ,
ਜੀ
ਹੂੰ
ਜਿਹੜੀਆਂ ਉਹ ਬਰੂਡ ਟਰੀ ਜਿਹਨੂੰ ਕਹਿ ਦਿੰਨੇ ਆ, ਉਹ ਹੁੰਦਾ। ਉਹਦੇ ਵਿੱਚ ਆਪਾਂ ਕੀ ਕਰਨਾ, ਉਹਦੇ ਥੱਲੇ ਆਪਾਂ ਪਛਾਣਨਾ ਕਿਵੇਂ ਆ ਕਿ ਉਹਦੇ ਥੱਲੇ ਬੂਰੇ ਦਾ ਢੇਰ ਲੱਗਿਆ ਹੁੰਦਾ, ਤੇ
ਹੂੰ
ਜੀ ਜੀ,
ਆਪਾਂ ਉਹਨੂੰ ਪੱਟ ਲੈਣਾ ਤੇ ਪੂਰੀ ਤਰ੍ਹਾਂ ਉਹਨੂੰ ਨਸ਼ਟ ਕਰਕੇ ਵੀ ਆਪਾਂ ਇਸ ਜਿਹੜਾ ਬੋਰਰ ਦਾ ਇਲਾਜ ਕਰ
ਹਾਂਜੀ,
ਕਰ
ਕਰ ਲੈਣਾ।
ਸਕਦੇ ਹਾਂ।
ਸਕਦੇ ਆ। ਦੇਖੋ
ਬਿਲਕੁਲ
ਵਾਹ ਜੀ
ਗੱਲ
ਜੀ ਬਿਲਕੁਲ।
ਵਾਹ, ਬਿਲਕੁਲ।
ਇਹ ਆ ਰਿਆੜ ਸਾਹਿਬ ਜੀ, ਉਹ ਜੇ ਸਮੱਸਿਆ ਆ ਤੇ ਸਮਾਧਾਨ ਵੀ ਆ, ਹੈ ਨਾ?
ਹਾਂਜੀ ਜਨਾਬ, ਉਹ ਤਾਂ ਹੈਗੇ ਜੀ। ਹਾਂ,
ਸਿਰਫ ਲੋੜ ਹੈ ਸਾਨੂੰ ਥੋੜਾ ਧਿਆਨ ਦੇਣ ਦੀ, ਜਿੱਥੇ ਚੀਜ਼ ਨਾ ਪਤਾ ਲੱਗੇ ਮਾਹਰਾਂ ਦੀ ਸਲਾਹ ਲੈ ਲਓ, ਹੈਂ।
ਧਿਆਨ ਦੇਣ ਦੀ, ਬਿਲਕੁਲ। ਸਲਾਹ ਲੈ ਲਓ ਜੀ। ਹਾਂ,
ਤੇ ਮੌਸਮ ਬਾਰੇ ਜਾਣਕਾਰੀ ਆਈ ਆ।
ਸੁਣਾਓ ਜੀ ਜਨਾਬ।
ਸਭ ਤੋਂ ਪਹਿਲਾਂ ਦੱਸ ਦਈਏ ਵੀ ਤਾਪਮਾਨ ਪਿਛਲੇ ਚੌਵੀ ਘੰਟਿਆਂ 'ਚ ਕਿਵੇਂ ਰਿਹਾ ਆ। ਜਲੰਧਰ ਤਾਪਮਾਨ ਜਿਹੜਾ ਵੱਧ ਤੋਂ ਵੱਧ ਵੀਹ ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਦੋ ਡਿਗਰੀ ਸੈਲਸੀਅਸ।
ਗੁਰਦਾਸਪੁਰ 'ਚ ਇੱਕੀ ਤੇ ਛੇ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਬਾਈ ਦਸ਼ਮਲਵ ਨੌਂ ਤੇ ਘੱਟ ਤੋਂ ਘੱਟ ਸੱਤ, ਪਟਿਆਲਾ 'ਚ ਤੇਈ ਦਸ਼ਮਲਵ ਦੋ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਨੌਂ ਦਸ਼ਮਲਵ ਪੰਜ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਇੱਕੀ ਤੇ ਛੇ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਜੀ ਵੱਧ ਤੋਂ ਵੱਧ ਬਾਈ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤਾਪਮਾਨ ਰਿਹਾ ਆ। ਤੇ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਆਂਦੇ ਆ ਮਹਿਕਮੇ ਵਾਲੇ ਵੀ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮ ਦੇ ਸੰਬੰਧ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ DDPunjabiJalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੀ।
ਹਿੰਦ।